ਠੀਕ ਹੈ, ਭੁਪੇਸ਼ ਜਿੰਦਲ, ਇਹ ਸਾਡੇ ਧੂਰੀ ਦੇ ਮੰਡਲ ਪ੍ਰਧਾਨ ਨੇ ਜੀ। ਆਓ ਹੈ, ਉਹਨੂੰ ਵੀ ਯਾਦ ਕਰਨਾ ਚਾਹੀਦਾ। ਤੇ ਜਿੱਥੇ ਕਰਤਾਰਪੁਰ ਸਾਹਿਬ ਲਾਂਘਾ ਖੁਲਵਾਇਆ ਮੋਦੀ ਜੀ ਨੇ, ਉੱਥੇ ਹੀ ਵੀਰ ਬਾਲ ਦਿਵਸ ਦੇਸ਼ ਦੇ ਕੋਨੇ-ਕੋਨੇ 'ਚ ਮਨਾਉਣ ਜਾ ਮਨਾਇਆ ਜਾਣ ਲੱਗਿਆ। ਜਿਸ ਦਿਨ ਉਸ ਦਿਨ ਛੁੱਟੀ ਹੁੰਦੀ ਆ, ਉਸ ਦਿਨ ਕੇਰਲਾ 'ਚ ਵੀ ਪਤਾ ਲੱਗਦਾ ਹੈ ਵੀ ਕਿਸ ਗੱਲ ਦੀ ਛੁੱਟੀ ਹੈ। ਉਸ ਦਿਨ ਪਤਾ ਲੱਗਦਾ ਵੀ ਗੁਰੂ ਸਾਹਿਬਾਨਾਂ ਦੇ ਛੋਟੇ-ਛੋਟੇ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ ਬਲੀਦਾਨ ਹੋਇਆ ਸੀ ਤੇ ਉਹ ਬਲੀਦਾਨ ਐਸਾ ਬਲੀਦਾਨ ਜਿਹਦੀ ਕੋਈ ਮਿਸਾਲ ਨਹੀਂ। ਉਹਨੂੰ ਮਨਾਉਣ ਵਾਸਤੇ ਵੀ ਅੱਜ ਆਪਾਂ ਇੱਥੇ ਬੈਠ ਕੇ ਸਾਰਿਆਂ ਨੇ ਡਿਸਕਸ ਕਰਕੇ ਆਪਾਂ ਨੂੰ ਕਿਹਾ ਗਿਆ, ਕਿਉਂਕਿ ਵੀ ਆਪਾਂ ਪ੍ਰੋਗਰਾਮ ਕਰਨਾ ਹੈ ਕੋਈ, ਉਹਦੀ ਵਿਉਂਤਬੰਦੀ ਕਰਾਂਗੇ। ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਕਿ ਤੁਸੀਂ ਸਭ ਤੋਂ ਪਹਿਲਾਂ ਭਾਈ ਆਪਣੇ ਆਪਣੀ ਜਾਣਕਾਰੀ ਕਰਾ ਦਿਓ। ਧਨੌਲਾ ਸਾਹਿਬ ਦੇ ਨਾਲ ਇੱਕ ਵਾਰ ਖੜੇ ਹੋ ਕੇ ਆਪਾਂ ਆਪਣੀ ਜਾਣਕਾਰੀ ਕਰਾ ਦਾਂਗੇ। ਉਸ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਈਆ, ਕਿਉਂਕਿ ਤੁਹਾਡਾ ਜਦੋਂ ਤੁਸੀਂ ਰਜਿਸਟ੍ਰੇਸ਼ਨ ਕਰਾਓਗੇ, ਤੁਹਾਡਾ ਬੈਂਕ ਦਾ ਖਾਤਾ ਦਾ ਨੰਬਰ ਲਿਆ ਜਾਣਾ ਉਹਨਾਂ ਤੋਂ, ਤੇ ਉਹਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ ਡਾਇਰੈਕਟ ਮੋਦੀ ਸਰਕਾਰ ਨੇ ਪਾ ਦੇਣਾ, ਜਿਹਦੇ ਨਾਲ ਤੁਸੀਂ ਆਪਣੀ ਟੂਲ ਕਿੱਟ ਖਰੀਦ ਸਕਦੇ ਹੋ। ਬੜਾ ਵਧੀਆ ਲਾਹੇਵੰਦ ਇਹ ਜਿਹੜੀ ਯੋਜਨਾ ਹੈ। ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਦੱਸੀਏ, ਜੇ ਆਪਾਂ ਵੀ ਕਿਸੇ ਕਿਰਤ ਨਾਲ ਜੁੜੇ ਹੋਏ ਆ ਤਾਂ ਆਪਣੇ ਲੋਕਾਂ ਨੂੰ ਵੀ ਅੱਗੇ ਦੀ ਅੱਗੇ ਦੱਸੀਏ। ਕੋਈ ਆਪਣੇ ਨਾਲ ਵਰਕਰ ਕੰਮ ਕਰਦਾ, ਆਪਾਂ ਉਹਨਾਂ ਕੰਮ ਕਰਾਉਣਾ ਚਾਹੁੰਦੇ ਆ, ਪਰ ਇਹ ਐਮਸੀ ਜਾਂ ਸਰਪੰਚ ਤੋਂ ਇਹ ਵੈਰੀਫਾਈ ਕਰਾਉਣਾ ਪਊਗਾ ਵੀ ਮੈਂ
ਦਿਓਲ ਸਾਹਿਬ, ਇਹਨਾਂ ਦੇ ਨਾਲ ਤਿੰਨੋਂ ਮਹਾਮੰਤਰੀ ਜਗਦੀਪ ਜੀ, ਧਰਮਿੰਦਰ ਜੀ, ਕਪਿਆਲ ਸਾਹਿਬ, ਬਹੁਤ ਸਤਿਕਾਰਯੋਗ ਦੁਨੀਆ ਜੀ, ਜੋਗੀ ਰਾਮ ਜੀ, ਮੋਦਗਿੱਲ ਜੀ। ਮੇਰਾ ਮਨ ਕਰਦਾ ਸੀ ਵੀ ਸਾਰਿਆਂ ਦੇ ਨਾਮ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ। ਤੁਹਾਡਾ ਧੰਨਵਾਦ।
ਧਨੌਲਾ ਸਾਹਿਬ, ਅੱਜ ਜ਼ਿਲ੍ਹਾ ਕਾਰਜਕਾਰੀ ਮੀਟਿੰਗ ਰੱਖੀ ਗਈ ਹੈ ਬੀਜੇਪੀ ਆਫਿਸ, ਕੀ ਕਹਿਣਾ ਚਾਹੋਗੇ?
ਅੱਜ ਜ਼ਿਲ੍ਹਾ ਕਾਰਜਕਾਰਨੀ ਦੀ ਮੀਟਿੰਗ ਸਰਦਾਰ ਰਣਦੀਪ ਸਿੰਘ ਦਿਓਲ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਹੋਈ ਹੈ। ਤਕਰੀਬਨ ਸਾਰੇ ਜਿੰਨੇ ਪਦਾਧਿਕਾਰੀ ਸੀ ਜ਼ਿਲ੍ਹੇ ਦੇ, ਪ੍ਰਦੇਸ਼ ਦੇ ਕਾਰਜਕਾਰਨੀ ਮੈਂਬਰ ਸੀ, ਮੋਰਚਿਆਂ ਦੇ ਸੀ, ਸਾਰੇ ਆਏ ਨੇ। ਬੜੇ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਆਉਣ ਵਾਲੀ ਚੌਵੀ ਦੀ ਜੋ ਪਾਰਲੀਮੈਂਟ ਦੀ ਇਲੈਕਸ਼ਨ ਆ, ਉਹਦੇ ਬਾਰੇ ਵੀ ਵਿਚਾਰਾਂ ਕੀਤੀਆਂ ਗਈ ਜਾ ਰਹੀਆਂ ਨੇ।
ਉਹਦੇ ਵਾਸਤੇ ਵੱਖ-ਵੱਖ ਵਰਕਰਾਂ ਦੀਆਂ ਡਿਊਟੀਆਂ ਵੀ ਲੱਗੀਆਂ ਨੇ ਤੇ ਜਿਹੜਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਤੀਸਰੀ ਵਾਰ ਫੇਰ ਦੁਬਾਰਾ ਸਾਢੇ ਤਿੰਨ ਸੌ ਤੋਂ ਉੱਪਰ ਸੀਟ ਲੈ ਕੇ ਪ੍ਰਧਾਨ ਮੰਤਰੀ ਬਣ ਰਹੇ ਨੇ। ਭਾਰਤ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਪੰਜਾਬ ਦੇ ਵਿੱਚ ਤਕਰੀਬਨ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੈ, ਜਿੰਨਾ ਵੀ ਪੈਸਾ ਲੱਗ ਰਿਹਾ, ਉਹ ਸੈਂਟਰ ਗੌਰਮੈਂਟ ਦਾ ਪੈਸਾ ਲੱਗ ਰਿਹਾ। ਪੰਜਾਬ ਸਰਕਾਰ ਦਾ ਕੋਈ ਇੱਕ ਪੈਸਾ, ਕੋਈ ਇੱਕ ਪ੍ਰੋਜੈਕਟ ਵੀ ਨਹੀਂ ਦਿਖਾ ਸਕਦੀ ਪੰਜਾਬ ਸਰਕਾਰ। ਬਿਲਕੁਲ ਨਿਕੰਮੀ, ਝੂਠ ਦੇ ਪਲੰਦੇ, ਸਾਰਾ ਦਿਨ ਝੂਠ ਬੋਲਦੇ ਰਹਿੰਦੇ ਨੇ ਤੇ ਸਾਰਾ ਦਿਨ ਬਦਲਾਖੋਰੀ ਦੇ ਭਾਵਨਾ ਨਾਲ ਕਦੇ ਉਹ ਉਹਦੇ 'ਤੇ ਕੇਸ ਪਾਤਾ, ਉਹਦੇ 'ਤੇ ਕੇਸ ਪਾਤਾ, ਐ ਨਜਾਇਜ਼ ਤੌਰ 'ਤੇ। ਅੱਜ ਜੇ ਪੰਜਾਬ ਦੇ ਵਿੱਚ ਅਸੀਂ ਦੇਖੀਏ ਤਾਂ ਪੰਜਾਬ ਦਾ ਮਾਹੌਲ ਬਹੁਤ ਹੀ ਜੰਗਲ ਦਾ ਰਾਜ ਹੈ, ਇੱਕ ਕਿਸਮ ਦਾ ਜੰਗਲ ਦਾ ਰਾਜ ਹੈ। ਜਿੱਥੇ ਮਰਜ਼ੀ ਕੋਈ ਲੁੱਟ ਲੇ, ਜਿੱਥੇ ਮਰਜ਼ੀ ਕੋਈ ਮਾਰ ਦੇ, ਜਿੱਥੇ ਕੋਈ ਮਰਜ਼ੀ ਡਰਾ ਦੇ। ਐਸਾ ਜਿਹੜਾ ਪੰਜਾਬ ਦਾ ਮਾਹੌਲ ਵਿਗਾੜਤਾ। ਨਸ਼ਾ ਘਰ ਘਰ ਹੋ ਗਿਆ, ਨਸ਼ਾ ਜਿੱਥੋਂ ਮਰਜ਼ੀ ਲੈ ਲਓ। ਨਸ਼ੇ ਦੇ ਵਿੱਚ ਸਾਡੀ ਨੌਜਵਾਨੀ ਬਿਲਕੁਲ ਰੋੜਤੀ। ਇਹ ਨਿਕੰਮੀ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅਸੀਂ ਚੌਵੀ ਦੇ ਵਿੱਚ ਨਿਉ ਰੱਖਾਂਗੇ ਕਿ ਪੰਜਾਬ ਦੀਆਂ ਤੇਰ੍ਹਾਂ ਸੀਟਾਂ ਦੇ ਵਿੱਚੋਂ ਅਸੀਂ ਘੱਟੋ ਘੱਟ ਸੱਤ ਅੱਠ ਸੀਟਾਂ ਲੈ ਕੇ ਇਹ ਪਾਰਲੀਮੈਂਟ ਦੀ ਇਲੈਕਸ਼ਨ ਜਿੱਤਾਂਗੇ।
ਦਿਓਲ ਸਾਹਿਬ, ਅੱਜ ਜ਼ਿਲ੍ਹਾ ਕਾਰਜਕਾਰੀ ਮੀਟਿੰਗ ਰੱਖੀ ਗਈ ਹੈ ਬੀਜੇਪੀ ਆਫਿਸ ਦੇ ਵਿੱਚ ਸੰਗਰੂਰ ਦੇ ਵਿੱਚ, ਤੇ ਇਹਦਾ ਮੇਨ ਮਕਸਦ ਕੀ ਸੀਗਾ?
ਦੇਖੋ, ਜਿਹੜੀ ਜ਼ਿਲ੍ਹੇ ਦੀ ਕਾਰਜਕਾਰਨੀ ਆ ਸਾਡੀ, ਉਹ ਲਗਭਗ ਹਰ ਇੱਕ ਮਹੀਨੇ ਦੇ ਬਾਅਦ, ਡੇਢ ਮਹੀਨੇ ਬਾਅਦ ਹੁੰਦੀ ਰਹਿੰਦੀ ਹੈ, ਕਿਉਂਕਿ ਉਸ ਤੋਂ ਬਾਅਦ ਨਿਚਲੀਆਂ ਸਾਰੀਆਂ ਮੀਟਿੰਗਾਂ ਹੋਣੀਆਂ ਹੁੰਦੀਆਂ ਨੇ। ਤੇ ਕਿਉਂਕਿ ਹੁਣ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਤੇ ਲੋਕ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੇ ਆ ਪੰਜਾਬ ਦੇ ਲੋਕ, ਤਾਂ ਉਹਨਾਂ ਤੱਕ ਸਾਡੇ ਲੋਕਾਂ ਦੀ ਪਹੁੰਚ ਹੋ ਸਕੇ, ਕਿਉਂਕਿ ਲੋਕ ਚਾਹ ਰਹੇ ਵੀ ਸਾਨੂੰ ਕੋਈ ਮਿਲੇ ਭਾਰਤੀ ਜਨਤਾ ਪਾਰਟੀ ਦਾ ਵਿਅਕਤੀ ਤੇ ਅਸੀਂ ਬੀਜੇਪੀ ਨਾਲ, ਮੋਦੀ ਜੀ ਨਾਲ ਕਿਸ ਤਰੀਕੇ ਨਾਲ ਜੁੜ ਸਕਦੇ ਹਾਂ। ਉਹ ਸਾਰੀ ਅੱਜ ਅਸੀਂ ਇੱਥੇ ਵਿਚਾਰ ਵਟਾਂਦਰਾ ਕੀਤਾ। ਸਾਰੇ ਜਿਹੜੇ ਪ੍ਰਮੁੱਖ ਲੋਕ ਸੀ ਜ਼ਿਲ੍ਹੇ ਦੇ, ਉਹ ਇੱਥੇ ਪਹੁੰਚੇ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੰਪਲੀਮੈਂਟ ਕਰਾਂਗੇ। ਕਈ ਯੋਜਨਾਵਾਂ ਨੇ, ਜਿਵੇਂ ਇੱਕ ਵਿਕਸਿਤ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹੜਾ ਵੀਰ ਬਾਲ ਦਿਵਸ ਦੇ ਵਿੱਚ ਦੇ ਤੌਰ ਤੇ ਮਨਾਇਆ ਜਾਂਦਾ ਹੈ, ਤੇ ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ ਦਾ ਜਨਮ ਦਿਨ ਆ ਰਿਹਾ, ਜਿਹੜਾ ਗੁੱਡ ਗਵਰਨੈਂਸ ਡੇ ਦੇ ਤੌਰ ਤੇ ਮਨਾਇਆ ਜਾਂਦਾ। ਸਾਰੇ ਕੰਮਾਂ ਦੀ ਅੱਜ ਅਸੀਂ ਯੋਜਨਾ ਬਣਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਯੋਜਨਾਵਾਂ ਸਹੀ ਤਰੀਕੇ ਨਾਲ ਇੰਪਲੀਮੈਂਟ ਹੋਣ ਤੇ ਜੋ ਲੋਕਾਂ ਲਈ ਸਕੀਮਾਂ ਕੇਂਦਰ ਸਰਕਾਰ ਵੱਲੋਂ ਆ ਰਹੀਆਂ ਨੇ, ਉਹ ਜਨ ਜਨ ਤੱਕ ਪਹੁੰਚਣ, ਇਹਦੀ ਅੱਜ ਵਿਉਂਤਬੰਦੀ ਕੀਤੀ ਗਈ ਹੈ।